ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel ਤੇ। ਉਮੀਦ ਕਰਦੀ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਤੇ ਆਪਾਂ ਵੀ ਠੀਕ ਆ। ਤੇ ਲਓ ਜੀ, ਅੱਜ ਲੈ ਕੇ ਆਏ ਤੁਹਾਡੇ ਵਾਸਤੇ ਬਹੁਤ ਹੀ ਖਾਸ ਹੋਣ ਵਾਲੀ ਵੀਡੀਓ, ਜੋ ਕਿ ਤੁਹਾਨੂੰ ਪਤਾ ਹੈ ਕਿ ਦੀਵਾਲੀ ਦਾ ਤਿਉਹਾਰ ਜਾ ਚੁੱਕਿਆ ਵਾ ਤੇ ਆਪਣੇ ਘਰ ਵਿੱਚ ਜੋ ਕਿ ਆਪਾਂ ਦੀਵਾਲੀ ਨੂੰ ਦੀਪਕ ਜਲਾਉਂਦੇ ਆ, ਕਾਫੀ ਸਾਰੇ ਬਚ ਜਾਂਦੇ ਨੇ ਤੇ ਅੱਜ ਆਪਾਂ ਉਹਨਾਂ ਦੇ ਸਿਲਸਿਲੇ ਵਿੱਚ ਲੈ ਕੇ ਆਏ ਤੁਹਾਡੇ ਵਾਸਤੇ ਬਹੁਤ ਹੀ ਤੁਹਾਡੇ ਕੰਮ ਆਉਣ ਵਾਲੀ ਵੀਡੀਓ। ਤੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਪੂਰੀ ਵਾਚ ਜ਼ਰੂਰ ਕਰਨਾ, ਅਧੂਰੀ ਜਾਣਕਾਰੀ ਚੰਗੀ ਨਹੀਂ ਹੁੰਦੀ। ਤੇ ਆਪਾਂ ਵੀ ਸਾਰੇ ਦੀਪਕ ਇਕੱਠੇ ਕਰ ਲਿਆਏ ਸੀਗੇ ਜਿੰਨੇ ਕੁ ਆਪਾਂ ਨੂੰ ਜ਼ਰੂਰਤ ਹੈ। ਆਪਾਂ ਤੁਹਾਨੂੰ ਦੱਸਾਂਗੇ ਕਿ ਉਹਨਾਂ ਦੀਪਕਾਂ ਨੂੰ ਆਪਾਂ ਕਿੱਦਾਂ ਸਾਲ ਭਰ ਸਟੋਰ ਕਰਕੇ ਯੂਜ਼ ਕਰ ਸਕਦੇ ਹਾਂ ਆਪਣੇ ਕਿਚਨ ਦੇ ਵਿੱਚ ਹੀ। ਤੇ ਜ਼ਿਆਦੀਆਂ ਗੱਲਾਂ ਨਾ ਕਰਦੇ ਹੋਏ ਚਲੋ ਦੱਸਦੇ ਹਾਂ ਤੁਹਾਨੂੰ ਕਿ ਆਪਾਂ ਉਹਨਾਂ ਦੀਵਿਆਂ ਨੂੰ ਕੀ ਯੂਜ਼ ਵਿੱਚ ਲਿਆ ਸਕਦੇ ਹਾਂ ਆਪਣੀ ਰਸੋਈ ਦੇ ਵਿੱਚ। ਤੇ ਲਓ ਜੀ, ਦੀਵਾਲੀ ਤੋਂ ਬਾਅਦ ਇਹ ਆ ਦੂਸਰਾ ਦਿਨ ਹੈ ਦੀਵਾਲੀ ਤੋਂ ਬਾਅਦ, ਤੇ ਅੱਜ ਇਹਨਾਂ ਨੂੰ ਆਪਾਂ ਦੀਵਿਆਂ ਨੂੰ ਉਤਾਰ ਕੇ ਲਿਆਏ ਸੀਗੇ। ਦੀਵੇ ਤਾਂ ਹੋਰ ਵੀ ਕਾਫੀ ਜ਼ਿਆਦਾ ਪਏ ਹੋਏ ਸੀਗੇ ਤੇ ਬਟ ਆਪਾਂ ਨੂੰ ਜਿੰਨੇ ਕੁ ਚਾਹੀਦੇ ਸੀਗੇ ਵੀ ਆਪਾਂ ਜਿੰਨੇ ਕੁ ਇਸਤੇਮਾਲ ਕਰਨੇ ਨੇ, ਓਨੇ ਕੁ ਦੀਵੇ ਆਪਾਂ ਲੈ ਆਏ ਸੀਗੇ। ਤੇ ਤੁਹਾਨੂੰ ਵੀ ਦੱਸਾਂਗੇ ਕਿ ਇਹਨਾਂ ਦੀਵਿਆਂ ਨੂੰ ਆਪਾਂ ਦੀਵਾਲੀ ਤੋਂ ਬਾਅਦ ਵੀ ਕਿੱਦਾਂ ਯੂਜ਼ ਕਰ ਸਕਦੇ ਹਾਂ। ਪਹਿਲਾਂ ਤੋਂ ਜਿੰਨੇ ਕੁ ਮੈਨੂੰ ਦੀਵੇ ਚਾਹੀਦੇ ਸੀ, ਓਨੇ ਕੁ ਮੈਂ ਲੈ ਆਈ ਹਾਂ। ਤੇ ਤੁਹਾਨੂੰ ਪਤਾ ਕਿ ਇਹਦੇ ਵਿੱਚ ਆਪਾਂ ਤੇਲ ਪਾ ਕੇ ਜਗਾਉਂਦੇ ਆ ਤੇ ਇਹਨਾਂ ਤੇ ਕਾਫੀ ਜ਼ਿਆਦਾ ਤੇਲ ਲੱਗ ਜਾਂਦਾ ਵਾ। ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਗਰਮ ਪਾਣੀ ਦੇ ਵਿੱਚ ਪਾਵਾਂਗੇ। ਦੇਖੋ, ਆਪਾਂ ਗਰਮ ਪਾਣੀ ਕਰ ਲਿਆ ਵਾ ਤੇ ਜੋ ਕਿ ਦੀਵੇ ਨੇ ਜਿੰਨੇ ਆਪਾਂ ਨੂੰ ਚਾਹੀਦੇ ਆ, ਜਿੰਨਾ ਕੁ ਆਪਾਂ ਇਹਨਾਂ ਦਾ ਇਸਤੇਮਾਲ ਕਰਨਾ ਵਾ, ਇਹਨਾਂ ਨੂੰ ਆਪਾਂ ਗਰਮ ਪਾਣੀ ਦੇ ਵਿੱਚ ਸਿੱਟ ਦੇਣਾ ਵਾ। ਦੇਖੋ, ਆਪਣਾ ਪਾਣੀ ਕਾਫੀ ਜ਼ਿਆਦਾ ਗਰਮ ਆ। ਗਰਮ ਗਰਮ ਪਾਣੀ ਦੇ ਵਿੱਚ, ਕਿਉਂਕਿ ਗਰਮ ਪਾਣੀ ਦੇ ਵਿੱਚ ਇਹਨਾਂ ਨੂੰ ਸਾਫ਼ ਕਰਨ ਦਾ ਮਤਲਬ ਇਹ ਹੁੰਦਾ ਵਾ ਕਿ ਜਿੰਨਾ ਵੀ ਇਹਦੇ ਤੇ ਤੇਲ ਲੱਗਿਆ ਵਾ, ਇਹ ਸਾਰਾ ਤੇਲ ਲਹਿ ਜਾਊਗਾ ਇਹਦੇ ਵਿੱਚ। ਤੁਹਾਨੂੰ ਦੱਸਦੇ ਆ ਕਿ ਆਪਾਂ ਇਹਨਾਂ ਦੀਵਿਆਂ ਦਾ ਕੀ ਕਰਾਂਗੇ। ਤੇ ਮੇਰੀ ਇਹ ਵੀਡੀਓ ਵੇਖਣ ਤੋਂ ਬਾਅਦ ਜੇ ਤੁਸੀਂ ਮੇਰੀਆਂ ਭੈਣਾਂ ਇੱਦਾਂ ਦੇ ਦੀਵੇ ਸੁੱਟਦੀਆਂ ਨੇ ਤੇ ਉਹ ਨਹੀਂ ਸੁੱਟਣਗੀਆਂ। ਇਹ ਦੀਵੇ ਤੁਹਾਡੇ ਬਹੁਤ ਹੀ ਕੰਮ ਆਉਣ ਵਾਲੀ ਚੀਜ਼ ਆ। ਤੇ ਅੱਗੇ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇਹ ਦੀਵੇ ਤੁਹਾਡੇ ਕਿਵੇਂ ਕੰਮ ਆਉਣਗੇ। ਤੇ ਦੇਖੋ, ਆਪਾਂ ਇੱਥੇ ਇਹਨਾਂ ਨੂੰ ਗਰਮ ਪਾਣੀ ਵਿੱਚ ਰੱਖ ਦਿੱਤਾ ਸੀ ਤੇ ਇਹਨਾਂ ਦਾ ਸਾਰਾ ਤੇਲ ਜੋ ਇਹਨਾਂ ਦੇ ਵਿੱਚ ਤੁਹਾਨੂੰ ਪਤਾ ਤੇਲ ਚਲਿਆ ਜਾਂਦਾ ਵਾ, ਤੇਲ ਲੱਗਿਆ ਹੁੰਦਾ ਵਾ, ਗਰਮ ਪਾਣੀ ਨਾਲ ਸਾਰਾ ਤੇਲ ਸਾਫ਼ ਹੋ ਗਿਆ ਵਾ। ਤੇ ਹੁਣ ਵਿੱਚੋਂ ਆਪਾਂ ਕੱਢ ਕੇ ਦੀਵੇ ਸਾਫ਼ ਕਰ ਲੈਂਦੇ ਤੇ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਇਹਨਾਂ ਦਾ ਕੀ ਬਣਾਵਾਂਗੇ। ਲਓ ਜੀ, ਇਹ ਦੀਵੇ ਆਪਾਂ ਕੱਢ ਕੇ, ਵੈਸੇ ਤਾਂ ਆਪਾਂ ਨੂੰ ਸਾਫ਼ ਕਰਨ ਦੀ ਜ਼ਰੂਰਤ ਨਹੀਂ ਪਈ ਕਿਉਂਕਿ ਗਰਮ ਪਾਣੀ ਸੀ ਨਾ, ਗਰਮ ਪਾਣੀ ਨਾਲ ਬਿਲਕੁਲ ਵੀ ਦੀਵੇ ਸਾਫ਼ ਹੋ ਗਏ ਨੇ ਤੇ ਇਹਨਾਂ 'ਚ ਆਇਲ ਨਹੀਂ ਰਿਹਾ। ਫਿਰ ਵੀ ਆਪਾਂ ਇੱਕ ਵਾਰੀ ਧੋ ਕੇ ਤੇ ਉਸ ਤੋਂ ਬਾਅਦ ਠੰਡੇ ਪਾਣੀ ਵਿੱਚੋਂ ਧੋਵਾਂਗੇ ਇਹਨਾਂ ਨੂੰ। ਤੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਆਪਾਂ ਇਹਨਾਂ ਦਾ ਕੀ ਬਣਾ ਰਹੇ ਹਾਂ, ਜੋ ਕਿ ਤੁਹਾਡੇ ਬਹੁਤ ਹੀ ਕੰਮ ਆਉਣ ਵਾਲੀ ਚੀਜ਼ ਆ। ਇਹ ਦੀਵਿਆਂ ਤੋਂ, ਬਚੇ ਹੋਏ ਦੀਵਿਆਂ ਤੋਂ, ਇਹਨਾਂ ਨੂੰ ਸੁੱਟਣ ਦੀ ਬਜਾਏ ਆਪਾਂ ਬਹੁਤ ਹੀ ਇਹਨਾਂ ਦਾ ਵਧੀਆ ਇਸਤੇਮਾਲ ਕਰਾਂਗੇ, ਜੋ ਕਿ ਪੂਰਾ ਸਾਲ ਹੀ ਆਪਾਂ ਇਹਨਾਂ ਨੂੰ ਯੂਜ਼ ਕਰ ਸਕਦੇ ਹਾਂ। ਇਹ ਇੱਕ ਵਾਰ ਨਹੀਂ, ਆਪਾਂ ਤਾਂ ਤੁਸੀਂ ਜਾਣਦੇ ਹੋ ਕਿ ਇਹਨਾਂ ਨੂੰ, ਦੀਪਕਾਂ ਨੂੰ ਆਪਾਂ ਇੱਕ ਵਾਰੀ ਖਰੀਦਦੇ ਹਾਂ ਤੇ ਪੂਰਾ ਸਾਲ ਆਪਾਂ ਯੂਜ਼ ਕਰ ਸਕਦੇ ਹਾਂ। ਇੱਦਾਂ ਦੀ ਆਪਾਂ ਚੀਜ਼ ਬਣਾਵਾਂਗੇ ਜੋ ਕਿ ਤੁਹਾਡੇ ਕਿਚਨ ਦੇ ਵਿੱਚ ਹਮੇਸ਼ਾ ਤੁਸੀਂ ਯੂਜ਼ ਕਰ ਸਕੋ ਤੇ ਇਹਨਾਂ ਦਾ ਇਸਤੇਮਾਲ ਕਰ ਸਕੋ। ਤੇ ਲਓ ਜੀ, ਇਹਨਾਂ ਦਾ ਤੇਲ ਸਾਰਾ ਸਾਫ਼ ਹੋ ਗਿਆ ਵਾ, ਦੀਵੇ ਸਾਫ਼ ਹੋ ਗਏ। ਇਹਨਾਂ ਨੂੰ ਆਪਾਂ ਇੱਕ ਸਾਫ਼ ਪਾਣੀ ਵਿੱਚੋਂ ਧੋ ਲੈਂਦੇ ਆ। ਤੇ ਲਓ ਜੀ, ਇੱਧਰ ਆ ਦੀਵੇ ਆਪਾਂ ਸਾਫ਼ ਕਰ ਲਏ। ਇਹਨਾਂ ਨੂੰ ਗਿੱਲੇ ਸੀਗੇ, ਧੋਣ ਤੋਂ ਬਾਅਦ ਇਹਨਾਂ ਨੂੰ ਆਪਾਂ ਸਾਫ਼ ਕਰ ਲਿਆ ਵਾ। ਤੇ ਹੁਣ ਤੁਹਾਨੂੰ ਆਪਾਂ ਦੱਸਦੇ ਹਾਂ ਕਿ ਤੁਸੀਂ ਇੱਥੇ ਜ਼ਰੂਰਤ ਹੈ ਆਪਾਂ ਨੂੰ ਕੱਦੂਕਸ਼ ਦੀ, ਜਿਹਦੇ ਨਾਲ ਆਪਾਂ ਕੱਦੂਕਸ਼ ਕਰਦੇ ਹਾਂ, ਮੂਲੀ ਕਸ਼ ਕਰਦੇ ਹਾਂ। ਤੇ ਇਹਦਾ ਆਪਾਂ ਆਹ ਵਾਲੀ ਸਾਈਡ ਲੈਣੀ ਆ ਤੇ ਲੈਣਾ ਇੱਕ ਦੀਪਕ, ਤੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਘਿਸ ਕੇ ਬਣਾਓਗੇ ਪਾਊਡਰ। ਤੇ ਤੁਹਾਨੂੰ ਦੱਸਦੇ ਹਾਂ ਪਾਊਡਰ ਬਣਾਉਣ ਤੋਂ ਬਾਅਦ ਆਪਾਂ ਕੀ ਤੁਹਾਨੂੰ ਬਣਾ ਕੇ ਦੱਸਦੇ ਹਾਂ ਕਿ ਆਪਾਂ ਕਿੱਦਾਂ ਪਾਊਡਰ ਬਣਾਉਣਾ ਇਹਦਾ। ਤੇ ਹਾਂਜੀ, ਇੱਕ ਤਾਂ ਤੁਹਾਨੂੰ ਆਪਾਂ ਤਰੀਕਾ ਦੱਸਿਆ ਵਾ ਕਿ ਜਿਹੜਾ ਤੁਸੀਂ ਇਹਦੇ ਨਾਲ ਕਰ ਸਕਦੇ ਹੋ। ਜੇ ਤੁਸੀਂ ਇਹਦੇ ਨਾਲ ਨਹੀਂ ਕਰ ਸਕਦੇ, ਵੈਸੇ ਮੈਂ ਤਾਂ ਇਹਦੇ ਨਾਲ ਹੀ ਇਹਨੂੰ ਕੱਦੂਕਸ਼ ਕਰਕੇ ਤੇ ਪਾਊਡਰ ਬਣਾਉਂਗੀ। ਤੇ ਜੇ ਤੁਸੀਂ ਇਹਦੇ ਨਾਲ ਨਹੀਂ ਕਰ ਸਕਦੇ ਤੇ ਦੂਸਰਾ ਆਪਣੇ ਘਰ ਵਿੱਚ ਇੱਦਾਂ ਦੀਆਂ ਇਲਾਚੀ ਪਾਊਡਰ ਬਣਾਉਣ ਵਾਸਤੇ ਪਈਆਂ ਹੁੰਦੀਆਂ ਨੇ, ਮਾਮ ਦਸਤੇ ਵੀ ਜਿਨ੍ਹਾਂ ਨੂੰ ਕਹਿੰਦੇ ਆ, ਤੇ ਤੁਸੀਂ ਇਹਦੇ ਵਿੱਚ ਇੱਦਾਂ ਟੁਕੜਾ ਕਰਕੇ, ਯਾਨੀ ਕਿ ਜਿੱਦਾਂ ਮੈਂ ਟੁਕੜੇ ਕੀਤੇ ਹੋਏ ਆ, ਦੀਵੇ ਦੇ ਟੁਕੜੇ ਕਰ ਲੈਣੇ ਨੇ। ਤੇ ਫਿਰ ਉਸ ਤੋਂ ਬਾਅਦ ਇੱਦਾਂ ਤੁਸੀਂ ਇਹਨੂੰ ਚੰਗੀ ਤਰ੍ਹਾਂ ਥੋੜ੍ਹਾ ਥੋੜ੍ਹਾ ਕਰਕੇ ਇੱਦਾਂ ਪੀਸ ਸਕਦੇ ਹੋ, ਜਿੱਦਾਂ ਇੱਦਾਂ ਮੈਂ ਪੀਸ ਰਹੀ ਹਾਂ। ਬਹੁਤ ਹੀ ਆਸਾਨ ਤਰੀਕਾ ਵਾ, ਦੋਨੋਂ ਤਰੀਕੇ ਬਹੁਤ ਆਸਾਨ ਆ। ਬਹੁਤ ਹੀ ਸੌਖੇ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਪਾਊਡਰ ਬਣਾ ਕੇ ਇਸਤੇਮਾਲ ਕਰ ਸਕਦੇ ਹੋ। ਚਲੋ ਆਪਾਂ ਇਹ ਸਾਰੇ ਦੀਵਿਆਂ ਦਾ ਪਾਊਡਰ ਬਣਾ ਲਈਏ, ਫਿਰ ਤੁਹਾਨੂੰ ਦੱਸਦੇ ਹਾਂ, ਫਿਰ ਮਿਲਦੇ ਹਾਂ, ਫਿਰ ਦੱਸਦੇ ਹਾਂ ਕਿ ਆਪਾਂ ਕੀ ਕਰਾਂਗੇ ਪਾਊਡਰ ਦਾ। ਤੇ ਹਾਂਜੀ, ਇੱਥੇ ਸਾਰੇ ਦੀਵਿਆਂ ਦਾ ਆਪਾਂ ਪਾਊਡਰ ਬਣਾ ਕੇ ਤਿਆਰ ਕਰ ਲਿਆ ਵਾ ਤੇ ਆਪਣੇ ਕੋਲੇ ਖਾਲੀ ਡਿੱਬਾ ਪਿਆ ਸੀ, ਪਾਊਡਰ ਇਹਦੇ ਵਿੱਚ ਭਰ ਕੇ ਰੱਖ ਲਿਆ ਵਾ। ਤੇ ਕੁਛ ਆਪਾਂ ਪਾਊਡਰ ਕੱਢ ਲਿਆ ਵਾ ਇੱਥੇ, ਜੋ ਕਿ ਤੁਹਾਨੂੰ ਦੱਸਾਂਗੇ ਆਪਾਂ ਕਿ ਇਹ ਪਾਊਡਰ ਆਪਾਂ ਕਿਸ ਚੀਜ਼ ਵਾਸਤੇ ਬਣਾ ਕੇ ਰੱਖਣ ਲੱਗੇ ਆ, ਜੋ ਕਿ ਸਾਲ ਭਰ ਆਪਣੇ ਯੂਜ਼ ਵਿੱਚ ਆ ਸਕਦਾ ਵਾ। ਦੀਵਾਲੀ ਤੋਂ ਬਾਅਦ ਵੀ ਇਹ ਦੀਵੇ ਬਹੁਤ ਕੰਮ ਆਉਣ ਵਾਲੀ ਚੀਜ਼ ਹੁੰਦੇ ਨੇ। ਤੇ ਜੋ ਆਪਾਂ ਪਾਊਡਰ ਲਿਆ ਵਾ, ਇਹ ਤਾਂ ਚਲੋ ਆਪਾਂ ਸਟੋਰ ਕਰਕੇ ਰੱਖ ਲਿਆ, ਪੂਰਾ ਸਾਲ ਆਪਾਂ ਨੂੰ ਚਾਹੀਦਾ ਵਾ। ਤੇ ਇਸ ਪਾਊਡਰ ਇੰਨਾ ਕੁ ਆਪਾਂ ਤਾਂ ਰੱਖਿਆ ਕਿ ਚੱਲ ਤੁਹਾਨੂੰ ਦਿਖਾ ਸਕੀਏ ਕਿ ਇਹ ਪਾਊਡਰ ਆਪਣੇ ਕਿਵੇਂ ਯੂਜ਼ 'ਚ ਆਉਣਾ ਵਾ। ਤੇ ਵੀਡੀਓ ਨਾਲ ਬਣੇ ਰਹੋ।
ਤੇ ਹਾਂਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਇਸ ਪਾਊਡਰ ਦਾ ਕਰਨਾ ਕੀ ਹੈ, ਜੋ ਕਿ ਆਪਾਂ ਤੁਹਾਨੂੰ ਦੱਸ ਰਹੇ ਸੀ ਕਿ ਇਹ ਦੀਵਿਆਂ ਦਾ ਪਾਊਡਰ ਆਪਣੇ ਯੂਜ਼ ਵਿੱਚ ਆ ਸਕਦਾ ਹੈ, ਦੀਵੇ ਯੂਜ਼ 'ਚ ਆ ਸਕਦੇ ਆ। ਤੁਸੀਂ ਦੇਖ ਸਕਦੇ ਹੋ ਆਪਣੇ ਸਾਰੇ ਘਰਾਂ ਦੇ ਵਿੱਚ ਇੱਦਾਂ ਦੀਆਂ ਪਿੱਤਲ ਦੀਆਂ ਪਰਾਤਾਂ ਜ਼ਰੂਰ ਪਈਆਂ ਹੁੰਦੀਆਂ ਨੇ, ਜੋ ਕਿ ਕਾਲੀਆਂ ਹੋ ਜਾਂਦੀਆਂ ਨੇ। ਜੇ ਆਪਾਂ ਯੂਜ਼ ਨਹੀਂ ਕਰਦੇ ਤਾਂ ਇਹ ਕਾਲੀਆਂ ਹੋ ਜਾਂਦੀਆਂ। ਮੈਨੂੰ ਵੀ ਇਹ ਮੇਰੀ ਮੰਮੀ ਹੁਣਾਂ ਦਿੱਤੀ ਸੀਗੀ, ਮੇਰੇ ਦਾਜ ਵਿੱਚ ਮਿਲੀ ਸੀਗੀ ਮੈਨੂੰ, ਅਤੇ ਮੈਂ ਵੀ ਇਹਨੂੰ ਯੂਜ਼ ਨਹੀਂ ਕਰਦੀ, ਕਿਉਂਕਿ ਤੁਹਾਨੂੰ ਪਤਾ ਇਹ ਜਿਹੀਆਂ ਚੀਜ਼ਾਂ ਬਹੁਤ ਹੀ ਕੰਮ ਆਉਣ ਵਾਲੀਆਂ ਨੇ, ਕਿਉਂਕਿ ਆਪਣੇ ਪੁਰਾਣੇ ਸੱਭਿਆਚਾਰ ਜੋ ਕਿ ਆਪਣਾ ਹਲੇ ਵੀ ਆਪਾਂ ਵਿਰਸਾ ਸੰਭਾਲ ਕੇ ਰੱਖਣਾ ਵਾ ਆਪਾਂ, ਅਤੇ ਕੱਲ੍ਹ ਨੂੰ ਆਉਣ ਵਾਲੀਆਂ ਪੀੜ੍ਹੀਆਂ ਦੇਖਣ ਕਿ ਇੱਦਾਂ ਦੇ ਭਾਂਡੇ ਹੁੰਦੇ ਸੀ, ਕਿ ਹਰ ਇੱਕ ਘਰ ਦੇ ਵਿੱਚ ਹੀ ਇੱਦਾਂ ਦੇ ਭਾਂਡੇ ਹੁੰਦੇ ਆ। ਅਤੇ ਆਪਾਂ ਹੁਣ ਤੁਹਾਨੂੰ ਦੱਸਾਂਗੇ ਇਸ ਪਾਊਡਰ ਨਾਲ ਆਪਾਂ ਇਹਨੂੰ ਕਿੱਦਾਂ, ਦੇਖ ਸਕਦੇ ਤੁਸੀਂ ਕਿੱਦਾਂ ਕਾਲੀ ਹੋਈ ਪਈ ਇਹ, ਜੇ ਆਪਾਂ ਯੂਜ਼ ਨਹੀਂ ਕਰਦੇ ਤਾਂ ਕਿੱਦਾਂ ਕਾਲੀ ਹੋ ਗਈ ਆ। ਇਹਨੂੰ ਆਪਾਂ ਸਾਫ਼ ਕਰਕੇ ਦਿਖਾਵਾਂਗੇ ਜੋ ਕਿ ਦੀਵਿਆਂ ਦੇ ਪਾਊਡਰ ਦੇ ਨਾਲ। ਵੀਡੀਓ ਨਾਲ ਬਣੇ ਰਹੋ ਤੇ ਚਲੋ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਇਹਨੂੰ ਕਿੱਦਾਂ ਇਹਦੇ ਨਾਲ ਸਾਫ਼ ਕਰਾਂਗੇ, ਜੋ ਕਿ ਆਪਾਂ ਦੀਵਿਆਂ ਦਾ ਪਾਊਡਰ ਤਿਆਰ ਕੀਤਾ ਵਾ। ਇਸ ਪਿੱਤਲ ਦੇ ਭਾਂਡਿਆਂ ਨੂੰ ਆਪਾਂ ਕਿੱਦਾਂ ਚਮਕਾ ਸਕਦੇ ਹਾਂ। ਪਿੱਤਲ ਦੀਆਂ ਕੌਲੀਆਂ ਵੀ ਪਈਆਂ ਹੁੰਦੀਆਂ ਨੇ, ਪਰਾਂਤਾਂ ਵੀ ਹੁੰਦੀਆਂ, ਥਾਲੀਆਂ ਵੀ ਹੁੰਦੀਆਂ, ਕਈਆਂ ਘਰਾਂ ਦੇ ਵਿੱਚ ਪਿੱਤਲ ਦੇ ਗਲਾਸ ਵੀ ਪਏ ਹੁੰਦੇ ਆ, ਅਤੇ ਤੁਸੀਂ ਘਰੇ ਹੀ ਚਮਕਾ ਸਕਦੇ ਹੋ। ਅਤੇ ਜੋ ਆਪਾਂ ਪਾਊਡਰ ਥੋੜ੍ਹਾ ਜਿਹਾ ਕੱਢਿਆ ਵਾ, ਉਹਦੇ 'ਚ ਆਪਾਂ ਥੋੜ੍ਹੀ ਜਿਹੀ ਸਰਫ ਇਸਤੇਮਾਲ ਕਰਾਂਗੇ। ਥੋੜ੍ਹੀ ਜਿਹੀ ਸਰਫ ਪਾ ਲਾਂਗੇ ਆਪਾਂ। ਸਰਫ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਨਾ ਵਾ। ਤੇ ਇੱਧਰ ਥੋੜ੍ਹਾ ਜਿਹਾ ਪਾਣੀ ਲਵਾਂਗੇ ਆਪਾਂ। ਤੇ ਦੇਖੋ ਆਪਣਾ ਘੋਲ ਤਿਆਰ ਹੋ ਗਿਆ ਵਾ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ। ਵੀਡੀਓ ਨਾਲ ਬਣੇ ਰਹੋ, ਅਧੂਰੀ ਜਾਣਕਾਰੀ ਚੰਗੀ ਨਹੀਂ ਹੁੰਦੀ। ਤੁਹਾਨੂੰ ਦੱਸਦੇ ਹਾਂ ਕਿ ਆਪਾਂ ਇਹਨੂੰ ਕਿੱਦਾਂ ਸਾਫ਼ ਕਰਦੇ ਹਾਂ। ਕਈ ਭੈਣਾਂ ਹੁੰਦੀਆਂ ਨੇ ਕਿ ਦੀਵਿਆਂ ਨੂੰ ਇੱਦਾਂ ਹੀ ਸੁੱਟ ਦਿੰਦੀਆਂ ਨੇ। ਕਈ ਕਿ ਪਹਿਲਾਂ ਮੈਂ ਵੀ ਇੱਦਾਂ ਹੀ ਕਰਦੀ ਸੀਗੀ, ਪਰ ਜਦੋਂ ਦਾ ਮੈਨੂੰ ਪਤਾ ਲੱਗਿਆ ਕਿ ਇਹ ਚੀਜ਼ਾਂ ਆਪਣੇ ਯੂਜ਼ ਵਿੱਚ ਆ ਜਾਂਦੀਆਂ ਨੇ, ਦੀਵਾਲੀ ਤੋਂ ਬਾਅਦ ਵੀ ਆਪਾਂ ਦੀਵਿਆਂ ਦੇ ਸਹੀ ਇਸਤੇਮਾਲ ਕਰ ਸਕਦੇ ਹਾਂ। ਅਤੇ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਇੱਦਾਂ ਹੀ ਯੂਜ਼ ਕਰਦੀ ਹਾਂ। ਅਤੇ ਤੁਸੀਂ ਵੀ ਇਹ ਦੀਵੇ ਸੱਟ ਕੇ ਆਪਣਾ ਨੁਕਸਾਨ ਨਾ ਕਰਿਓ। ਇਹਨਾਂ ਦੀਵਿਆਂ ਦੇ ਨਾਲ ਤੁਸੀਂ ਆਪਣੇ ਪਏ ਹੋਏ ਇੱਦਾਂ ਦੇ ਭਾਂਡੇ ਚਮਕਾ ਸਕਦੇ ਹੋ ਘਰ ਵਿੱਚ।
ਜੀ, ਪਰਾਤ ਆਪਣੀ ਇੱਕਦਮ ਸਾਫ਼ ਹੋ ਗਈ। ਹੁਣ ਆਪਾਂ ਇਹਨਾਂ ਨੂੰ ਧੋ ਕੇ ਤੁਹਾਨੂੰ ਦਿਖਾਉਣੇ ਆ। ਹਾਂਜੀ, ਤੇ ਇੱਧਰ ਤੁਸੀਂ ਦੇਖ ਸਕਦੇ ਹੋ ਪਰਾਤ ਆਪਾਂ ਨੇ ਧੋ ਲਈ ਆ ਤੇ ਤੁਹਾਡੇ ਸਾਹਮਣੇ ਬਿਲਕੁਲ ਪਿੱਤਲ ਦੇ ਭਾਂਡੇ, ਇੱਦਾਂ ਹੀ ਪਿੱਤਲ ਦੀਆਂ ਪਰਾਤਾਂ, ਗਲਾਸ, ਕੌਲੀਆਂ ਤੁਸੀਂ ਆਪਣੇ ਘਰ ਵਿੱਚ ਪਈ ਇਹ ਨਾ ਦੀਪਕ, ਜਿਹੜੇ ਦੀਵੇ ਤੁਸੀਂ ਫਾਲਤੂ ਸਮਝ ਕੇ ਸਿੱਟ ਦਿੰਦੇ ਹੋ, ਉਹਦੇ ਨਾਲ ਹੀ ਚਮਕਾ ਸਕਦੇ ਹੋ। ਤੇ ਇਹਦੇ ਵਿੱਚ ਜਦੋਂ ਤੁਸੀਂ ਸਾਫ਼ ਕਰਨ ਲੱਗੋ, ਮੇਰੇ ਕੋਲ ਇੱਕ ਚੀਜ਼ ਮਿਸ ਹੋ ਗਈ ਸੀਗੀ, ਜੋ ਕਿ ਮੈਂ ਵਿੱਚ ਮੇਰੇ ਕੋਲ ਕਲਿੱਪਸ ਮਿਸ ਹੋ ਗਿਆ ਸੀਗਾ। ਇਹਦੇ ਵਿੱਚ ਆਪਾਂ ਪਾਈ ਸੀਗੀ, ਖੱਟਾ ਦਹੀਂ ਪਾਇਆ ਸੀਗਾ। ਤੁਸੀਂ ਇਸ ਪਾਊਡਰ ਦੇ ਵਿੱਚ ਜਦੋਂ ਤੁਸੀਂ ਇਹਨੂੰ ਮਾਂਜਣ ਲੱਗੋ, ਥੋੜ੍ਹਾ ਜਿਹਾ ਖੱਟਾ ਦਹੀਂ ਵੀ ਪਾ ਸਕਦੇ ਹੋ, ਜਿਹਦੇ ਨਾਲ ਇਹਦੀ ਚਮਕ ਉੱਦਾਂ ਹੀ ਆ ਜਾਂਦੀ ਹੈ ਜਿੱਦਾਂ ਪਹਿਲਾਂ ਨਵੀਂ ਵਰਗੀ ਹੁੰਦੀ ਆ। ਤੇ ਇਹਨਾਂ ਦੀਵਿਆਂ ਦੇ ਨਾਲ ਤੁਸੀਂ ਘਰੇ ਹੀ ਸਾਫ਼ ਕਰ ਸਕਦੇ ਹੋ ਆਪਣੇ ਪਿੱਤਲ ਦੇ ਭਾਂਡੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੁਸੀਂ ਦੇਖ ਸਕਦੇ ਹੋ ਆਪਣੀ ਪਰਾਤ ਬਿਲਕੁਲ ਨਵੇਂ ਵਾਂਗੂ ਬਣ ਗਈ ਆ, ਪਿੱਤਲ ਦੀ ਪਰਾਤ ਜੋ ਕਿ ਚਮਕ ਗਈ ਆ। ਤੇ ਇਦਾਂ ਹੀ ਤੁਸੀਂ ਵੀ ਚਮਕਾ ਸਕਦੇ ਹੋ।